ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਦੋਸਤੋ, ਇੱਕ ਵਾਰ ਫਿਰ ਤੋਂ ਮਹਿਲ ਕਲਾਂ ਦਾ ਨਾਮ ਸੁਰਖੀਆਂ ਵਿੱਚ ਆ ਗਿਆ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਬਰਨਾਲਾ ਦੇ ਹਲਕਾ ਮਹਿਲ ਕਲਾਂ ਨੂੰ ਸੰਘਰਸ਼ੀ ਯੋਧਿਆਂ ਦੀ ਧਰਤੀ ਮੰਨਿਆ ਜਾਂਦਾ ਹੈ। ਉੱਥੇ ਹੀ ਜੇਕਰ ਗੱਲ ਕਰੀਏ ਖੇਡ ਜਗਤ ਦੀ, ਤਾਂ ਮਾਂ ਖੇਡ ਕਬੱਡੀ ਖੇਤਰ ਵਿੱਚੋਂ ਅਲੀ ਮਹਿਲ ਕਲਾਂ ਦੀ ਦੇਸ਼ਾਂ ਵਿਦੇਸ਼ਾਂ ਵਿੱਚ ਇੱਕ ਵੱਖਰੀ ਪਹਿਚਾਣ ਬਣ ਚੁੱਕੀ ਹੈ। ਦੱਸ ਦਈਏ ਕਿ ਬੈਸਟ ਰੇਡਰ ਅਲੀ ਮਹਿਲ ਕਲਾਂ ਨੇ ਤਪਾ ਦੇ ਕਬੱਡੀ ਟੂਰਨਾ ਕੱਪ ਦੌਰਾਨ ਇੱਕ ਅਲਟੋ ਕਾਰ ਜਿੱਤ ਕੇ ਪਰਿਵਾਰ ਦਾ ਹੀ ਨਹੀਂ ਸਗੋਂ ਸਮੁੱਚੇ ਮਹਿਲ ਕਲਾਂ ਅਤੇ ਜ਼ਿਲ੍ਹਾ ਬਰਨਾਲਾ ਦਾ ਮਾਣ ਵਧਾਇਆ ਹੈ। ਇੱਥੇ ਹੀ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਪਿਛਲੇ ਸਾਲ ਇਸੇ ਹੀ ਟੂਰਨਾ ਕੱਪ ਦੌਰਾਨ ਬੈਸਟ ਰੇਡਰ ਅਲੀ ਮਹਿਲ ਕਲਾਂ ਨੇ ਫੋਰਡ ਟਰੈਕਟਰ ਜਿੱਤਿਆ ਸੀ, ਜਿੱਥੇ ਕਿ ਇਸ ਬੱਚੇ ਦੇ ਸਮੁੱਚੇ ਮਹਿਲ ਕਲਾਂ ਨਿਵਾਸੀ ਮਾਣ ਮਹਿਸੂਸ ਕਰ ਰਹੇ ਹਨ। ਉੱਥੇ ਹੀ ਅਲੀ ਦੇ ਘਰ ਵਧਾਈ ਦੇਣ ਵਾਲਿਆਂ ਦਾ ਲਗਾਤਾਰ ਆਉਣਾ ਜਾਣਾ ਲੱਗਿਆ ਹੈ। ਅਲੀ ਮਹਿਲ ਕਲਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਆਪਣੇ ਪਿੰਡ ਦਾ ਨਾਮ ਹੋਰ ਵੀ ਰੋਸ਼ਨ ਕਰਨ ਲਈ ਇਸ ਤੋਂ ਵੀ ਵੱਧ ਮਿਹਨਤ ਕਰੇਗਾ।
ਅਲੀ ਦੀਆਂ 10 ਰੇਡਾਂ ਤੇ 9 ਨੰਬਰ ਰਹੇ ਆ ਅਲੀ ਮਹਿਲ ਕਲਾਂ ਦੇ। ਅੱਜ ਦੇ ਦਿਨ ਦਾ ਬੈਸਟ ਰੇਡਰ ਮਹਿਲ ਕਲਾਂ ਦਾ ਅਲੀ।
ਹਾਂ।
ਕੰਗ੍ਰੈਚੁਲੇਸ਼ਨ। ਨੱਕ ਠੀਕ ਹੈ?
ਨੱਕ।
ਕੀ ਵਜ੍ਹਾ ਸੀਗਾ ਨੱਕ ਤੇ?
ਠੀਕ ਆ, ਸਿਰ ਵੱਜਿਆ।
ਉਹ ਤਾਂ ਨਹੀਂ ਵੱਜਿਆ?
ਆ ਜਾ ਮੇਰੀ।
ਹਾਂਜੀ, ਹੈਲੋ ਹੈਲੋ, ਮੈਂ ਕਿਹਾ ਗੱਗੀ ਆ ਗਿਆ ਜੀ, ਆਉਣਾ ਤਾਂ ਆ ਜਾਂਦੇ, ਨਹੀਂ ਤਾਂ ਸਵੇਰੇ ਆ ਜਾਈਏ।
ਹਾਂਜੀ ਹਾਂ, ਸਹੀ ਬੰਦੇ।
ਫਲੈਸ਼ ਹੀ ਮਾਰਦੇ, ਫਲੈਸ਼ ਲਾ ਕੇ ਮਾਰਦੇ।
ਵਧੀਆ ਵਧੀਆ ਬੰਦੇ ਵੀਰੇ।
ਦੇਖ ਤਾਂ ਜੋਤ।